ਸਿੱਧੂ ਮੂਸੇਵਾਲਾ ਗੱਤ ਦੇ ਮਾਮਲੇ ਦੇ ਵਿੱਚ ਅੱਜ ਚਾਰਜ ਫਰੇਮ ਹੋਇਆ ਕੀ ਕਹਿੰਗੇ ਮਰਾ ਇਧਰ ਕਿ ਅੱਜ ਦਾ ਦਿਨ ਮੈਂ ਜੇ ਬੜਾ ਸਕੂਨ ਦੇ ਨਾਲ ਸੀ ਕਿਉਂਕਿ ਅੱਜ ਪਹਿਲੀ ਵਾਰ ਮਾਨੂੰ ਕੁਸ਼ਰਾਹਤ ਮਿਲੀ ਹੈ ਵੀ ਘਟੋ ਘਟ ਤਕ 24 ਮਹੀਨਿਆਂ ਦੇ ਗੈਪ ਮਗਰੋਂ ਅੱਜ ਕੇਸ ਕਿਸੇ ਰਾਹ ਤੇ ਚੱਲਿਆ ਤੇ ਅਗਲੀ ਡੇਟ ਹੈ ਜਿਹੜੀ ਉਹ ਉਹਦੇ ਉੱਤੇ ਗਵਾਹਾਂ ਸਟਾਰਟ ਹੋ ਜਾਣਗੀਆਂ اور بڑی ਮਿਹਰੇ ਤੇ ਤਰੀਕ ਪਈ ਹੈ ਕਿ 25 25 25 25 25 ਪੰਜ ਡੇਟ ਹੈ ਤੇ ਉਤੇ ਗਵਾਹੀ ਸਟਾਰਟ ਹੋ ਜੂਗੀ ਔਰ ਦੋਸ਼ੀਆਂ ਨੇ ਜਿਹੜੀਆਂ ਵਾਰ-ਵਾਰ ਐਪਲੀਕੇਸ਼ਨਾਂ ਲਾਈਆਂ ਸੀ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦੇ ਵਾਸਤੇ ਇਹ ਜੱਗੂ ਨੇ ਲਾਰੈਂਸ ਨੇ ਤੇ ਦੋ ਦੋਸ਼ੀ ਹੋਰ ਸੀ ਤਾਂ ਉਹ ਸਾਰੀਆਂ ਐਪਲੀਕੇਸ਼ਨਾਂ ਦਾ ਸਾਬਤ ਨੇ ਡਿਸਕਸ ਕੀਤੀਆਂ ਨੇ ਤੇ ਚਾਰਜ ਫਰੇਮ ਕਰ ਲਿਆ ਆਰਡਰ ਦਿੱਤੇ ਨੇ ਕੀ ਜੋਂਗੇ ਹਰ ਵਾਰ ਮੁਰਨਾ ਪੈਂਦਾ ਸੀ ਅੱਜ ਆਸ ਬੱਜੀ ਆ ਜੀ ਹਰ ਬਿਟਾਬੇ ਦੀ ਜਿਸ ਤਰ੍ਹਾਂ ਕੇਸ ਨੂੰ ਡਿਲੇ ਕਰਨ ਦੇ ਲਈ ਦੋਸ਼ੀ ਕਦੇ ਕਿਸੇ ਨੇ ਅਪਲੀਕੇਸ਼ਨ ਲਾਤੀ ਕਿਸੇ ਨੇ ਇੱਕ ਲਾਤੀ ਫਿਰ ਅਗਲੀ ਵਾਰ ਦੂਸਰੇ ਨੇ ਲਾਤੀ ਦੋਸ਼ੀਆਂ ਦੀ ਗਿਣਤੀ ਜਿਹੜੀ ਜਿਆਦਾ ਵੱਡੀ ਤਦਾਦ ਦੇ ਵਿੱਚ ਹੋਣ ਕਰਕੇ ਤਾਂ ਫਿਰ ਐਪਲੀਕੇਸ਼ਨ ਦਾ ਰਾਈਟ ਉਹਨਾਂ ਦੇ ਕੋਲੇ ਹੁੰਦਾ ਪਰ ਉਹ ਵੀ ਉਹ ਭਰਪੂਰ ਵਰਤੋਂ ਵੀ ਕਰਦੇ ਨੇ ਤਾਂ ਜਿੰਨਾ ਵੱਧ ਤੋਂ ਵੱਧ ਕੇਸ ਨੂੰ ਲੰਮਾ ਖਿੱਚਿਆ ਜਾਵੇ ਕੋਸ਼ਿਸ਼ ਕਰਦੇ ਨੇ ਤਾਂ ਨੇ ਕੀਤੀ ਵੀ ਪਰੰਤੂ ਅੱਜ ਸਾਰੇ ਨੇ ਜਿਹੜੀ ਐਪਲੀਕੇਸ਼ਨ ਦੇ ਅੱਗੇ ਇੱਕ ਪਾਸੇ ਚਾਰਜ ਫਰੇਮ ਹੋਣੇ ਤੇ ਦੂਸਰੇ ਪਾਸੇ ਗੋਲਡੀ ਬਰਾੜ ਦੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿਵੇਂ ਬਿੱਟਾ ਉਹਦੇ ਬਾਰੇ ਮੈਨੂੰ ਕੋਈ ਬਹੁਤਾ ਨਹੀਂ ਮੈਂ ਤੁਹਾਡੇ ਤੋਂ ਸੁਣ ਰਿਹਾ ਹਾਂਗਾ ਉਹਦੇ ਬਾਰੇ ਕੋਈ ਆਫੀਸ਼ੀਅਲ ਜਾਣਕਾਰੀ ਜਾਂ ਕਿਸੇ ਸਰਕਾਰ ਵੱਲੋਂ ਜਾਂ ਪੁਲਿਸ ਵੱਲੋਂ ਹਲੇ ਤੱਕ ਕੋਈ ਨਹੀਂ ਆਈ ਜਦੋਂ ਆਊਗੀ ਤਾਂ ਜ਼ਰੂਰ ਗੱਲ ਕਰਾਂਗੇ ਲੋਕਾਂ ਨੂੰ ਠੀਕ ਹੈ ਤਾਂ ਕਿਵੇਂ ਦੇਖਦੇ ਜਿਹੜਾ ਲਾਰੈਂਸ ਮਿਸ਼ਰੋਈ ਇੰਟਰਵਿਊ ਦਾ ਦੇ ਦੇ ਕਹਿੰਦਾ ਸੀ ਮੈਂ ਕਤਲ ਕਰਵਾਇਆ ਅੱਜ ਅਦਾਲਤ ਚ ਜਿਹੜਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਤਾਂ ਕਤਲ ਹੀ ਨਹੀਂ ਕਰਾਇਆ ਭਾਜ ਦਾ ਦਿਖਾਈ ਦੇ ਰਿਹਾ ਹੈ ਕਿਵੇਂ ਦੇਖਦੇ ਇਸ ਗੱਲ ਦੇਖਣਾ ਤਾਂ ਜੀ ਇਹਨਾਂ ਦਾ ਬਸ ਇਹੀ ਹੈ ਵੀ ਇਹਨਾਂ ਨੂੰ ਤਾਂ ਮਲ ਕ੍ਰਾਈਮ ਕਰਨਾ ਹੈ ਔਰ ਬਿੰਗੇ ਟੇਡੇ ਢੰਗ ਦੇ ਨਾਲ ਲੋਕਾਂ ਨੂੰ ਬਰਗਲਾ ਕੇ ਫਰੋਕੀਆਂ ਦੇ ਕੇ ਪੈਸੇ ਲਾਲਚ ਦੇ ਕੇ ਆਪਦਾ ਕੰਮ ਕਰਵਾਉਂਦੇ ਨੇ ਪਰੰਤੂ ਇਹਨਾਂ ਨੂੰ ਸ਼ਹਿ ਵੀ ਹੈ ਨਾਲ ਇਹ ਜੇ ਜੇ ਸਾਡੀਆਂ ਸਰਕਾਰਾਂ ਦੀ ਸ਼ਹਿ ਇਹਨਾਂ ਦੇ ਨਾਲ ਨਾ ਹੋਵੇ ਤਾਂ ਇਹ ਕਸਟਡੀ ਦੇ ਦੌਰਾਨ ਕਿਸ ਤਰ੍ਹਾਂ ਫੋਨ ਰੱਖ ਜਾਣ ਕਿਸ ਤਰ੍ਹਾਂ ਉੱਥੋਂ ਬੈਠੇ ਆਪਣਾ ਕਾਲਾ ਧੰਦਾ ਚਲਾ ਜਾਣ ਤਾਂ ਤੁਸੀਂ ਦੇਖਿਆ ਹੁਣ ਐਨਆਈਏ ਨੇ ਇੱਕ ਪਾਸੇ ਆਪਣੀ ਅਪਡੇਟ ਦਿੱਤੀ ਹੈ ਵੀ ਇਹ 5 ਕਰੋੜ ਰੁਪਏ ਦਾ ਅੰਦਰ ਬੈਠਾ ਹਲੇ ਵੀ ਕੰਮ ਕਰ ਲੈਂਦਾ ਤਾਂ ਉਹ ਸਾਡੇ ਲੋਕਤੰਤਰ ਦੇ ਉੱਤੇ ਕਲੰਕ ਨਹੀਂ ਸਾਡੀਆਂ ਸਰਕਾਰਾਂ ਦੇ ਮੱਥੇ ਦੇ ਉੱਤੇ ਉਹ ਕਲੰਕ ਨਹੀਂ ਇੱਕ ਵੀ ਇੱਕ ਦੋਸ਼ੀ ਅੰਦਰ ਬੈਠਾ ਕਾਰੋਬਾਰ ਕਰਦਾ ਹੈ ਜਿਹੜੀ ਅਗਲੀ ਗੱਲ ਹੈ ਦੋਸ਼ੀਆਂ ਤੇ ਕਾਰਵਾਈ ਦੇਰ ਸਵੇਰ ਹੋ ਜੂਗੀ ਪਰੰਤੂ ਜਿਹੜਾ ਨੈਕਸਸ ਹੈ ਜਿਹੜੇ ਜਿਹੜੇ ਲੋਕ ਇਹਨੂੰ ਚਲਾ ਰਹੇ ਨੇ ਮੈਂ ਕਈ ਵਾਰੀ ਗੱਲ ਕਰਦਾ ਹਾਂ ਉਹਨਾਂ ਸਫੈਦ ਪੋਸ਼ਾਂ ਦੀ ਗੱਲ ਹੈ ਸਫੈਦ ਪੋਸ਼ ਸਾਡੇ ਸਮਾਜ ਦੇ ਵਿੱਚ ਬੜੇ ਨੇ ਤੇ ਜਿਵੇਂ ਤੁਸੀਂ ਉਹ ਲਾਰੈਂਸ ਦੀ ਵੀਡੀਓ ਦੀ ਗੱਲ ਹੀ ਕਰ ਲੋ ਸਵਾ ਸਾਲ ਸਾਨੂੰ ਇਸ ਗੱਲ ਦੇ ਉੱਤੇ ਲੱਗ ਗਿਆ ਵੀ ਉਹ ਵੀਡੀਓ ਕਿੱਥੇ ਬਣੀ ਹੈ ਕਿਨੇ ਬਣਾਈ ਹੈ ਔਰ ਮੈਂ ਕਲੀਅਰ ਕਰਟ ਡੇਟ ਵੀ ਦੇਤੀ ਸਾਰੇ ਆਫਿਸ ਜੋ ਜੋ ਵੀ ਅਧਿਕਾਰੀ ਮੇਰੇ ਨਾਲ ਗੱਲ ਕਰਦਾ ਹੈ ਵੀ 7 ਤੇ 8 ਮਾਰਚ ਦੀ ਰਾਤ ਨੂੰ ਲਾਰੈਂਸ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀ ਜੇਲ੍ਹ ਤੋਂ ਬਾਹਰ ਸੀ ਤੁਸੀਂ ਕਹਿੰਦੇ ਹੋ ਜੀ ਸਾਡੇ ਕੋਲ ਤਾਂ ਹੈ ਹੀ ਨਹੀਂ ਸੀ ਤਫੇ ਤੁਹਾਨੂੰ ਕਿਵੇਂ ਪਤਾ ਕਿਉਂ ਨਹੀਂ ਲੱਗਦਾ ਇਸ ਗੱਲ ਦਾ ਤੁਹਾਨੂੰ ਸਖਦੇਵ ਗੁੱਗਾ ਮਾੜੀ ਜੀ ਦਾ ਮਰਡਰ ਹੋਇਆ ਪਿੱਛੇ ਜੇ ਰਾਜਪੁੱਤਾਂ ਦਾ ਗੁੱਸਾ ਹੀ ਸ਼ਾਇਦ ਹੋ ਤਾਂ ਉਹਦੀ ਪਲ ਕਤਲ ਦੀ ਪਲਾਨਿੰਗ ਬਠਿੰਡਾ ਜੇਲ੍ਹ ਦੇ ਵਿੱਚ ਹੋ ਰਹੀ ਸੀ ਤਾਂ ਤੁਹਾਡੀਆਂ ਏਜੰਸੀਆਂ ਨੇ ਤੁਹਾਡੇ ਫੋਰਸਾਂ ਨੇ ਪਹਿਲਾਂ ਪਤਾ ਲਾ ਲਿਆ ਵੀ ਗੁੱਗਾ ਮਾੜੀ ਸਾਹਿਬ ਦਾ ਮਰਡਰ ਹੋਣ ਵਾਲਾ ਹੈ ਤੇ ਤੁਹਾਨੂੰ ਪਤਾ ਲੱਗ ਗਿਆ ਇੱਕ ਪਾਸੇ ਡਿਜੀਟਲ ਸੈੱਟ ਲੱਗ ਜਾਂਦਾ ਐਚਡੀ ਇੰਟਰਵਿਊ ਤੁਸੀਂ ਕਰ ਲਈ ਜਾਂਦੀ ਹੈ ਉਹਦਾ ਸਾਰੇ ਅਧਿਕਾਰੀ ਹਲੇ ਤੱਕ ਨੇਰੇ 'ਚ ਹੱਥ ਮਾਰ ਰਹੇ ਨੇ ਪਰ ਮੈਂ ਤੁਹਾਨੂੰ ਦੱਸ ਵੀ ਇਹਨਾਂ ਦੇ ਪੁਲਿਸ ਦੇ ਅਧਿਕਾਰੀ ਜਿਹੜੇ ਦੇਸ਼ ਛੱਡ ਕੇ ਕੈਨੇਡਾ ਜਾ ਚੁੱਕੇ ਨੇ ਉਹ ਉਹਨਾਂ ਦਾ ਤੁਸੀਂ ਕਦੋਂ ਪਤਾ ਕਰੋਗੇ ਕਿ ਪੁਲਸ ਨੂੰ ਨਹੀਂ ਪਤਾ ਲੱਗਦਾ ਸਾਡਾ ਕਿਹੜਾ ਅਧਿਕਾਰੀ ਹੈ ਜਿਹੜਾ ਲਾਰੈਂਸ ਵੀ ਇੰਟਰਵਿਊ ਪ੍ਰਸਾਰਤ ਹੋਣ ਤੋਂ ਪਹਿਲਾਂ ਜਹਾਜ਼ਾਂ ਚ ਚੁੱਕਿਆ ਸੀ ਤਾਂ ਸਰਕਾਰ ਆਪਣੇ ਗਿਰੇਵਾਨ ਦੇ ਵਿੱਚ ਕਿਉਂ ਨਹੀਂ ਨਜ਼ਰ ਮਾਰਦੀ ਇਸ ਗੱਲ ਦੀ ਜਦੋਂ ਸਿੱਧੂ ਨੂੰ ਮਾਰੇ ਨੂੰ ਅੱਜ 24 ਮਨთ ਹੋ ਗਏ ਇਹਨਾਂ ਨੇ ਮਰਡਰ ਕੀਤੇ ਨੂੰ ਉਹਦਾ ਤੇ 2 ਸਾਲ ਸਾਨੂੰ ਚਾਰਜ ਫਰੇਮ ਤੇ ਲੱਗੇ ਉਹਦੇ ਖਿਲਾਫ ਧਮਕੀਆਂ ਵਾਲੀਆਂ ਇੰਟਰਵਿਊਆਂ ਨੂੰ ਫਰੋੜਦਿਆਂ ਨੂੰ ਸਾਨੂੰ ਸਵਾ ਸਾਲ ਲੱਗ ਗਿਆ ਪਰੰਤੂ ਜਦੋਂ ਮੇਰਾ ਮਾਸੂਮ ਬੱਚਾ ਜਨਮ ਲੈ ਲੈਂਦਾ ਉਹਨੂੰ 24 ਘੰਟਿਆਂ ਦੇ ਵਿੱਚ ਨੋਟਸ ਆ ਜਾਂਦਾ ਸੈਂਟਰ ਸਰਕਾਰ ਦਾ ਵੀ ਆ ਜਾਂਦਾ ਸਟੇਟ ਦਾ ਵੀ ਆ ਜਾਂਦਾ ਹੈ ਤਾਂ ਜਿੰਨੀ ਕਾਹਲੀ ਤੁਸੀਂ ਇੱਕ ਨਵਜੰਮੇ ਬੱਚੇ ਦੀ ਇਨਕੁਆਰੀ ਕਰਨੀ ਸੀ ਉਤੇ ਉਤੇ ਜ਼ੋਰ ਲਾਇਆ ਕਾਸ਼ ਤੁਸੀਂ ਮੇਰੇ ਪੁੱਤ ਦੇ ਮਰਡਰ ਤੋਂ ਪਹਿਲਾਂ ਇੰਨੀ ਜਿਆਦੇ ਪੜਤਾਲ ਕੀਤੀ ਹੁੰਦੀ ਤਾਂ ਮੈਨੂੰ ਅੱਜ ਇਹ ਦਿਨਾਂ ਦੇਖਣੇ ਪੈਂਦੇ ਮੈਂ ਦਰਦਰ ਦੇ ਉੱਤੇ 60 ਸਾਲ ਦੀ ਉਮਰ ਅਨਾਲਤਾਂ ਦੇ ਗੇੜੇ ਕਿਉਂ ਘਟਦਾ ਬਾਰ-ਬਾਰ ਤੇ ਫਿਰ ਵੀ ਤੁਹਾਡੀ ਜਿਹੜੀ ਮਨਸ਼ਾ ਹਲੇ ਤੱਕ ਵੀ ਪਰਿਵਾਰ ਦੇ ਪ੍ਰਤੀ ਸਿੱਖਾਂ ਦੇ ਪ੍ਰਤੀ ਪੱਗ ਦੇ ਪ੍ਰਤੀ ਕਿਉਂ ਨਹੀਂ ਸਾਫ ਅਸੀਂ ਕਿੱਥੇ ਗਲਤਾਂ ਕਿ ਮੈਂ ਦੇਸ਼ ਦੀ ਬਾਰਡਰ ਤੇ ਸੇਵਾ ਕਰਨ ਤੋਂ ਬਾਅਦ ਵੀ ਮੈਨੂੰ ਦੇਸ਼ ਭਗਤੀ ਦਾ ਸਰਟੀਫਿਕੇਟ ਮੰਗਣ ਲਈ ਅਪਲਾਈ ਕਰਨਾ ਪੈਣਾ ਕਿੱਥੇ ਸਾਡੀ ਤਾਂ ਸਾਰੀ ਜਵਾਨੀ ਲੇਖੇ ਬોર્ਡਰ ਤੇ ਲੱਗੀ ਹੈ ਤੇ ਅਸੀਂ ਵੀ ਸਾਫ਼ ਤਕਰੀਏ ਵੀ ਅਸੀਂ ਭਾਰਤੀਆਂ ਸਭ ਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਸਾਨੂੰ ਤਾਂ ਮਾਣ ਕਰਨਾ ਚਾਹੀਦਾ ਹੈ ਸੇ ਆਪਣੇ ਦੇਸ਼ ਦੇ ਉੱਤੇ ਪਰੰਤੂ ਜਿਸ ਢੰਗ ਦੇ ਨਾਲ ਪਰਿਵਾਰ ਨੂੰ 2 ਸਾਲ ਹੋ ਗਏ ਜਲੀਲ ਕੀਤਾ ਸਾਡੇ ਸਿਸਟਮ ਨੇ ਮਨ ਕਿਤੇ ਨਾ ਕਿਤੇ ਜਾ ਕੇ ਬਹੁਤ ਉਦਾਸ ਵੀ ਹੈ ਨਿਰਾਸ਼ ਵੀ ਹੈ ਇਸ ਗੱਲ ਦੇ ਉੱਤੇ ਪਰੰਤੂ ਇੱਕ ਜਜ਼ਬਾ ਗੁਰੂ ਮਹਾਰਾਜ ਨੇ ਦਿੱਤਾ ਹੋਇਆ ਵੀ ਲੜੂਗਾ لازਮੀ ਚੁੱਪ ਕਰਕੇ ਨਹੀਂ ਬੈਠੂਗਾ ਜਦ ਤੱਕ ਕਿ ਸਿਸਟਮ ਦੀਆਂ ਜਿਹੜੀਆਂ ਕਮੀਆਂ ਆ ਉਹਨੂੰ ਲੋਕਾਂ ਦੇ ਅੱਗੇ ਉਜਾਗਰ ਕਰੂੰਗਾ ਜਗਾ ਜਗਾ ਤੇ ਜਾ ਕੇ ਮੇਰੇ ਕੋਲੇ ਤਾਕਤ ਮੇਰੀ ਤਾਕਤ ਲੋਕ ਨੇ ਲੋਕਾਂ ਨੇ ਮੇਰੀ ਬਾਹ ਫੜੀ ਹੈ ਜਦੋਂ ਦਾ ਮੇਰੇ ਤੇ ਵਕਤ ਪਿਆ ਸਾਰੇ ਭੈਣ ਭਰਾਵਾਂ ਨੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਮੈਨੂੰ ਹੌਸਲਾ ਦਿੱਤਾ ਤੇ ਮੈਂ ਹੁਣ ਇਸ ਗੰਦੇ ਸਿਸਟਮ ਦੀਆਂ ਜੜਾਂ ਪੱਟਣ ਵਾਸਤੇ ਵੀ ਉਹਨਾਂ ਲੋਕਾਂ ਨੂੰ ਫੇਰ ਅਪੀਲ ਕਰੂੰਗਾ ਜੇ ਲੋਕ ਇਹਨੇ ਬੇ ਡਰੇ ਹੋਗੇ ਕੈਬਨਿਟ ਮਨਿਸਟਰ ਜਿੱਦਾਂ ਸਾਡੇ ਮੀਤ ਹੇਰ ਜੀ ਕਹਿੰਦੇ ਨੇ ਵੀ ਦੋ ਕਤਲ ਤਾਂ ਐਵਰੇਜ ਐ ਮੈਂ ਉਸ ਮੰਤਰੀ ਨੂੰ ਇਹ ਗੱਲ ਪੁੱਛਣੀ ਚਾਹੁੰਨਾ ਜੇ ਉਹਨਾਂ ਦੋਨਾਂ ਕਤਲਾਂ 'ਚ ਇੱਕ ਕਤਲ ਤੇਰੇ ਪਰਿਵਾਰ ਦਾ ਹੋਵੇ ਕੀ ਫਿਰ ਇਹ ਨਹੀਂ ਹੱਸ ਕੇ ਸਟੇਟਮੈਂਟ ਦੇ ਦੇਗਾ ਕਿਉਂਕਿ ਉਹ ਜਿਹੜੇ ਦੋ ਕਤਲ ਆ ਮੇਰੇ ਵਰਗੇ ਬਜ਼ੁਰਗਾਂ ਦੇ ਨੇ ਜਿਹੜੇ ੱੱਕੇ ਖਾਂਦੇ ਫਿਰਦੇ ਜਿੰਨਾਂ ਦੀ ਕੋਈ ਸਿਆਸੀ ਅਪਰੋਚ ਨਹੀਂ ਕਿਸੇ ਪਾਸੇ ਸਾਡੇ ਕੋਲੇ ਕੇਵਲ ਤੇ ਕੇਵਲ ਅਪੀਲਾਂ ਨੇ ਇਕੱਲੀਆਂ ਜਿਹੜੀਆਂ ਅਸੀਂ ਦੋ ਸਾਲ ਤੋਂ ਕਰਦੇ ਫਿਰਦੇ ਆ ਇਹ ਤੋਂ ਢੇ ਕਿਸੇ ਮੰਤਰੀ ਸੰਤਰੀ ਦਾ ਬੇਟਾ ਹੁੰਦਾ ਉਹ ਮੇਰੇ ਪੁੱਤ ਦੀ ਜਗ੍ਹਾ ਦੇ ਉੱਤੇ ਫਿਰ ਤੁਸੀਂ ਆਏ ਬਰੇਜ ਵਿਧਾਨ ਸਭਾ ਦੀ ਗਰਾਊਂਡ ਤੇ ਰੱਖ ਦਿੰਦੇ ਪਰੰਤੂ ਮੈਂ ਤੁਹਾਡੇ ਮਾਦਮ ਦੇ ਨਾਲ ਸੰਗਰੂਰ ਦੇ ਲੋਕਾਂ ਨੂੰ ਜ਼ੋਰ ਬੇਨਤੀ ਕਰੂੰਗਾ ਵੀ ਇਸ ਮੰਤਰੀ ਦੀ ਸਟੇਟਮੈਂਟ ਹੈ ਜਿਹੜੀ ਇਹ ਸਰਕਾਰ ਦੀ ਕਾਰਗੁਜ਼ਾਰੀ ਆ ਤੁਸੀਂ ਮੇਰੀ ਇੱਕ ਦੁਖਿਆਰੇ ਦੀ ਇਹ ਅਪੀਲ ਸੁਣੋ ਇਹਨੂੰ ਇਹਨੂੰ ਇਥੋਂ ਚੰਗੀ ਤਰ੍ਹਾਂ ਮਾਂਜ ਕੇ ਤੋੜਿਓ ਮੇਰੀ ਤੁਹਾਡੇ ਸਾਰਿਆਂ ਤੇ ਇਹ ਅਪੀਲ ਹੈ ਬਸ